Punjab ਸਰਕਾਰ ਨੇ ਪਾਕਿਸਤਾਨ ਨਾਲ ਲੱਗਦੀ ਪੰਜ ਸੌ ਤਰਵੰਜਾ ਕਿਲੋਮੀਟਰ ਸਰਹੱਦ ਉੱਤੇ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਰੱਖਿਆ ਲਈ ਐਂਟੀ ਡਰੋਨ ਸਿਸਟਮ ਤਾਇਨਾਤ ਕੀਤਾ ਹੈ।
ਜਿੱਥੇ ਜ਼ਿਆਦਾਤਰ ਜਿਹੜੀ ਡਰੋਨ ਦੀ ਐਕਟੀਵਿਟੀ ਹੁੰਦੀ ਰਹਿੰਦੀ ਹੈ ਪਾਸਟ ਦੇ ਵਿੱਚ, ਉੱਥੇ ਇਹ ਸਿਸਟਮ ਜਿਹੜਾ ਹੈ ਲਗਾਤਾਰ ਆਪਣੀ ਬਾਜ਼ ਅੱਖ ਰੱਖੂਗਾ। ਜਦੋਂ ਵੀ ਕੋਈ ਡਰੋਨ ਐਕਟੀਵਿਟੀ ਨਜ਼ਰ ਆਈ ਤਾਂ ਇਹ ਉਹਨੂੰ ਆਪਣੇ ਰੇਂਜ ਦੇ ਵਿੱਚ ਲੈ ਕੇ ਤੇ ਉਸ ਡਰੋਨ ਨੂੰ ਉਸੇ ਜਗ੍ਹਾ ਤੇ ਜਾਮ ਕਰ ਦੂਗਾ ਤੇ ਉਹ ਜਿਹੜਾ ਡਰੋਨ ਉਸੇ ਜਗ੍ਹਾ ਤੇ ਥੱਲੇ ਧਰਤੀ ਤੇ ਆ ਜਾਊਗਾ।
Punjab ਦੇਸ਼ ਦਾ ਅਜਿਹਾ ਪਹਿਲਾ ਸੂਬਾ ਹੈ ਜਿਸ ਕੋਲ ਰਾਖੀ ਦੇ ਲਈ ਆਪਣਾ ਐਂਟੀ ਡਰੋਨ ਸਿਸਟਮ ਹੈ। ਹੁਣ ਸਮਾਜ ਵਿਰੋਧੀ ਅਨਸਰਾਂ ਤੇ ਬਾਜ ਅੱਖ ਨਜ਼ਰ ਰੱਖੇਗੀ।
ਪੰਜ ਸੌ ਬੱਤੀ ਕਿਲੋਮੀਟਰ ਬਾਰਡਰ ਏਰੀਏ ਨੂੰ ਸੁਰੱਖਿਅਤ ਰੱਖਣ ਲਈ ਨਸ਼ਿਆਂ ਤੋਂ, ਨਜਾਇਜ਼ ਹਥਿਆਰਾਂ ਤੋਂ ਇਹ ਬਹੁਤ ਵੱਡਾ ਕਦਮ ਹੈ ਇੱਕ ਪੰਜਾਬ ਸਰਕਾਰ ਦਾ।
ਐਂਟੀ ਡਰੋਨ ਸਿਸਟਮ ਸਰਹੱਦਾਂ ਦੀ ਰਾਖੀ ਕਰੇਗਾ ਤੇ ਸਰਹੱਦੋਂ ਪਾਰ ਆਉਂਦੇ ਨਸ਼ੇ ਅਤੇ ਹਥਿਆਰਾਂ ਦੀ ਤਸਕਰੀ ਤੇ ਰੋਕ ਲੱਗੇਗੀ। ਲੋਕਾਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਪੰਜਾਬ ਸਰਕਾਰ ਨੇ ਸਰਹੱਦੀ ਇਲਾਕਿਆਂ ਨੂੰ ਐਂਟੀ ਡਰੋਨ ਸਿਸਟਮ ਨਾਲ ਲੈਸ ਕੀਤਾ ਹੈ। ਇਸ ਸਿਸਟਮ ਦੇ ਨਾਲ ਹੁਣ ਪੰਜਾਬ ਪੁਲਿਸ ਹੋਰ ਵੀ ਮਜ਼ਬੂਤ ਹੋ ਗਈ ਹੈ।
ਸਤਿ ਸ਼੍ਰੀ ਅਕਾਲ, dainiksavera ਟੀਵੀ ਦੇਖ ਰਹੇ ਹੋ। ਫਾਜ਼ਿਲਕਾ ਦੇ ਐਸਐਸਪੀ ਸਰਦਾਰ ਗੁਰਮੀਤ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਹੇਠ ਸੀਆਈਏ ਟੂ ਪੁਲਿਸ ਨੇ ਸ਼ਰਾਰਤੀ ਅਨਸਰਾਂ ਖਿਲਾਫ ਚਲਾਏ ਅਭਿਆਨ ਤਹਿਤ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਇੱਕ ਵਿਅਕਤੀ ਨੂੰ ਜੋ ਕਿ ਬਾਹਰਲੇ ਸਟੇਟਾਂ ਤੋਂ ਨਜਾਇਜ਼ ਅਸਲਾ ਲਿਆ ਕੇ ਵੇਚਦਾ ਸੀਗਾ, ਅਬੋਹਰ ਦੇ ਵਿੱਚ ਉਸ ਨੂੰ ਕਾਬੂ ਕੀਤਾ ਗਿਆ ਹੈ ਤੇ ਉਸ ਦੇ ਕੋਲੋਂ ਇੱਕ ਪਿਸਟਲ ਅਤੇ ਸੱਤ ਜਿੰਦਾ ਰੌਂਦ ਬਰਾਮਦ ਕੀਤੇ ਗਏ ਹਨ। ਸੀਆਈਏ ਟੂ ਦੇ ਪ੍ਰਭਾਰੀ ਰੁਪਿੰਦਰਪਾਲ ਸਿੰਘ ਨਾਲ ਆਪਾਂ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿ ਇਸ ਵਿਅਕਤੀ ਕੋਲੋਂ ਹੋਰ ਕੀ ਬਰਾਮਦਗੀ ਹੋਈ ਹੈ ਤੇ ਹੁਣ ਇਸ ਵਿਅਕਤੀ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਉੱਪਰ ਲਿਆ ਜਾਏਗਾ ਤੇ ਹੋਰ ਪੁੱਛਗਿੱਛ ਕੀਤੀ ਜਾਏਗੀ ਕਿ ਇਸ ਵਿਅਕਤੀ ਕੋਲੋਂ ਇਹ ਅਸਲਾ ਆਇਆ ਕਿੱਥੋਂ, ਇਹ ਕਿੱਥੋਂ ਲਿਆ ਕੇ ਵੇਚ ਰਿਹਾ ਸੀਗਾ ਤੇ ਕਿੰਨੇ ਅਸਲੇ ਹੁਣ ਤੱਕ ਵੇਚ ਚੁੱਕਿਆ ਹੈ। ਸਰ, ਸੀਆਈਏ ਸਟਾਫ ਵੱਲੋਂ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਗਈ ਹੈ ਜੀ, ਕੀ ਕੁਝ ਬਰਾਮਦ ਹੋਇਆ, ਕਿਹਨੂੰ ਫੜਿਆ ਗਿਆ?
ਇਹ ਜੀ ਮਾਨਯੋਗ ਡੀਜੀਪੀ ਸਾਹਿਬ ਤੇ ਮਾਨਯੋਗ ਡੀਆਈਜੀ ਸਾਹਿਬ ਤੇ ਮਾਨਯੋਗ ਸਾਡੇ ਐਸਐਸਪੀ ਸਾਹਿਬ, ਤੁਹਾਨੂੰ ਪਤਾ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਜੰਗ ਚੱਲ ਰਹੀ ਆ, ਉਸ ਕਰਕੇ ਪੁਲਿਸ ਤੁਹਾਨੂੰ ਪਤਾ ਕਿ ਬਹੁਤ ਮੁਸਤੈਦੀ ਨਾਲ ਕੰਮ ਕਰ ਰਹੀ ਆ। ਤੇ ਸਾਨੂੰ ਇੱਕ ਮੁਖਬਰ ਖਾਸ ਤੋਂ ਪਤਾ ਲੱਗਾ ਸੀ ਕਿ ਆਕਾਸ਼ ਉਰਫ ਗੋਲੂ ਪੰਡਤ, ਜੋ ਕਿ ਪਹਿਲਾਂ ਵੀ ਚਾਰ ਪੰਜ ਮੁਕੱਦਮਿਆਂ ਦੇ ਵਿੱਚ ਹੈ ਤੇ ਸਿਟੀ ਵਨ 'ਚ ਵੀ ਤਿੰਨ ਸੌ ਸੱਤ 'ਚ ਲੋੜੀਂਦਾ ਸੀ, ਕਿ ਉਹ ਆ ਰਿਹਾ ਹੈ। ਤੇ ਜਦੋਂ ਅਸੀਂ ਮੌਕੇ ਤੇ ਗਏ, ਰੇਡ ਕੀਤਾ ਤੇ ਇਸ ਨੂੰ ਪਕੜਿਆ ਤੇ ਇਸ ਕੋਲੋਂ ਇੱਕ ਥਰਟੀ ਦਾ ਪਿਸਟਲ, ਸੱਤ ਜਿੰਦਾ ਰੌਂਦ ਜੋ ਕਿ ਇਹਦੇ ਤੋਂ ਬਰਾਮਦ ਹੋਏ ਨੇ।
ਸਰ, ਇਹ ਕਿੱਥੋਂ ਫੜਿਆ ਗਿਆ ਜੀ?
ਇਹ ਜੀ ਜੋੜੀ ਮੰਦਰ ਦੇ ਲਾਗੋਂ, ਪੁਰਾਣੀ ਚੁੰਗੀ ਫਾਜ਼ਿਲਕਾ ਰੋਡ ਦੇ ਲਾਗੋਂ ਫੜਿਆ ਜੀ।
ਇਹ ਪਤਾ ਲੱਗਿਆ ਜੀ ਕਿੱਥੋਂ ਲੈ ਕੇ ਆਂਦਾ ਸੀਗਾ, ਕਿੱਥੇ ਵੇਚਦਾ ਸੀ?
ਨਹੀਂ ਜੀ, ਇਹ ਹਜੇ ਤਾਂ ਅਗਲਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਤੇ ਅੱਜ ਪੇਸ਼ ਕਰਕੇ ਰਿਮਾਂਡ ਲਵਾਂਗੇ ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਅਗਲੀ ਜੋ ਕਾਰਵਾਈ ਹੋਏਗੀ ਦੱਸਾਂਗੇ।
ਸਤਿ ਸ਼੍ਰੀ ਅਕਾਲ, dainiksavera ਟੀਵੀ ਦੇਖ ਰਹੇ ਹੋ। ਫਾਜ਼ਿਲਕਾ ਦੇ ਐਸਐਸਪੀ ਸਰਦਾਰ ਗੁਰਮੀਤ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਹੇਠ ਸੀਆਈਏ ਟੂ ਪੁਲਿਸ ਨੇ ਸ਼ਰਾਰਤੀ ਅਨਸਰਾਂ ਖਿਲਾਫ ਚਲਾਏ ਅਭਿਆਨ ਤਹਿਤ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਇੱਕ ਵਿਅਕਤੀ ਨੂੰ ਜੋ ਕਿ ਬਾਹਰਲੇ ਸਟੇਟਾਂ ਤੋਂ ਨਜਾਇਜ਼ ਅਸਲਾ ਲਿਆ ਕੇ ਵੇਚਦਾ ਸੀਗਾ, ਅਬੋਹਰ ਦੇ ਵਿੱਚ ਉਸ ਨੂੰ ਕਾਬੂ ਕੀਤਾ ਗਿਆ ਹੈ ਤੇ ਉਸ ਦੇ ਕੋਲੋਂ ਇੱਕ ਪਿਸਟਲ ਅਤੇ ਤੀ- ਸੱਤ ਜਿੰਦਾ ਰੌਂਦ ਬਰਾਮਦ ਕੀਤੇ ਗਏ ਹਨ। ਸੀਆਈਏ ਟੂ ਦੇ ਪ੍ਰਭਾਰੀ ਰੁਪਿੰਦਰਪਾਲ ਸਿੰਘ ਨਾਲ ਆਪਾਂ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿ ਇਸ ਵਿਅਕਤੀ ਕੋਲੋਂ ਹੋਰ ਕੀ ਬਰਾਮਦਗੀ ਹੋਈ ਹੈ ਤੇ ਹੁਣ ਇਸ ਵਿਅਕਤੀ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਉੱਪਰ ਲਿਆ ਜਾਏਗਾ ਤੇ ਹੋਰ ਪੁੱਛਗਿੱਛ ਕੀਤੀ ਜਾਏਗੀ ਕਿ ਇਸ ਵਿਅਕਤੀ ਕੋਲੋਂ ਇਹ ਅਸਲਾ ਆਇਆ ਕਿੱਥੋਂ, ਇਹ ਕਿੱਥੋਂ ਲਿਆ ਕੇ ਵੇਚ ਰਿਹਾ ਸੀਗਾ ਤੇ ਕਿੰਨੇ ਅਸਲੇ ਹੁਣ ਤੱਕ ਵੇਚ ਚੁੱਕਿਆ ਹੈ। ਸਰ, ਸੀਆਈਏ ਸਟਾਫ ਵੱਲੋਂ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਗਈ ਹੈ ਜੀ, ਕੀ ਕੁਝ ਬਰਾਮਦ ਹੋਇਆ, ਕਿਹਨੂੰ ਫੜਿਆ ਗਿਆ?
ਇਹ ਜੀ ਮਾਨਯੋਗ ਡੀਜੀਪੀ ਸਾਹਿਬ ਤੇ ਮਾਨਯੋਗ ਡੀਆਈਜੀ ਸਾਹਿਬ ਤੇ ਮਾਨਯੋਗ ਸਾਡੇ ਐਸਐਸਪੀ ਸਾਹਿਬ, ਤੁਹਾਨੂੰ ਪਤਾ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਜੰਗ ਚੱਲ ਰਹੀ ਆ, ਉਸ ਕਰਕੇ ਪੁਲਿਸ ਤੁਹਾਨੂੰ ਪਤਾ ਕਿ ਬਹੁਤ ਮੁਸਤੈਦੀ ਨਾਲ ਕੰਮ ਕਰ ਰਹੀ ਆ ਤੇ ਸਾਨੂੰ ਇੱਕ ਮੁਖਬਰ ਖਾਸ ਤੋਂ ਪਤਾ ਲੱਗਾ ਸੀ ਕਿ ਆਕਾਸ਼ ਉਰਫ ਗੋਲੂ ਪੰਡਤ, ਜੋ ਕਿ ਪਹਿਲਾਂ ਵੀ ਚਾਰ ਪੰਜ ਮੁਕੱਦਮਿਆਂ ਦੇ ਵਿੱਚ ਹੈ ਤੇ ਸਿਟੀ ਵਨ ਚ ਵੀ ਤਿੰਨ ਸੌ ਸੱਤ ਚ ਲੜਿੰਦਾ ਸੀ, ਕਿ ਉਹ ਆ ਰਿਹਾ ਹੈ। ਤੇ ਜਦੋਂ ਅਸੀਂ ਮੌਕੇ ਤੇ ਗਏ, ਰੇਡ ਕੀਤਾ ਤੇ ਇਸ ਨੂੰ ਪਕੜਿਆ ਤੇ ਇਸ ਕੋਲੋਂ ਇੱਕ ਥਰਟੀ ਦਾ ਪਿਸਟਲ, ਸੱਤ ਜਿੰਦਾ ਰੌਂਦ ਜੋ ਕਿ ਇਹਦੇ ਤੋਂ ਬਰਾਮਦ ਹੋਏ ਨੇ।
ਸਰ, ਇਹ ਕਿੱਥੋਂ ਫੜਿਆ ਗਿਆ ਜੀ?
ਇਹ ਜੀ ਜੋੜੀ ਮੰਦਰ ਦੇ ਲਾਗੋਂ, ਪੁਰਾਣੀ ਚੁੰਗੀ ਫਾਜ਼ਿਲਕਾ ਰੋਡ ਦੇ ਲਾਗੋਂ ਫੜਿਆ ਜੀ।
ਇਹ ਪਤਾ ਲੱਗਿਆ ਜੀ ਕਿੱਥੋਂ ਲੈ ਕੇ ਆਂਦਾ ਸੀਗਾ, ਕਿੱਥੇ ਵੇਚਦਾ ਸੀ?
ਨਹੀਂ ਜੀ, ਇਹ ਹਜੇ ਤਾਂ ਅਗਲਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਤੇ ਅੱਜ ਪੇਸ਼ ਕਰਕੇ ਰਿਮਾਂਡ ਲਵਾਂਗੇ ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਅਗਲੀ ਜੋ ਕਾਰਵਾਈ ਹੋਏਗੀ ਦੱਸਾਂਗੇ।
ਸਤਿ ਸ਼੍ਰੀ ਅਕਾਲ, dainiksavera ਟੀਵੀ ਦੇਖ ਰਹੇ ਹੋ। ਫਾਜ਼ਿਲਕਾ ਦੇ ਐਸਐਸਪੀ ਸਰਦਾਰ ਗੁਰਮੀਤ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਹੇਠ ਸੀਆਈਏ ਟੂ ਪੁਲਿਸ ਨੇ ਸ਼ਰਾਰਤੀ ਅਨਸਰਾਂ ਖਿਲਾਫ ਚਲਾਏ ਅਭਿਆਨ ਤਹਿਤ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਇੱਕ ਵਿਅਕਤੀ ਨੂੰ ਜੋ ਕਿ ਬਾਹਰਲੇ ਸਟੇਟਾਂ ਤੋਂ ਨਜਾਇਜ਼ ਅਸਲਾ ਲਿਆ ਕੇ ਵੇਚਦਾ ਸੀਗਾ, ਅਬੋਹਰ ਦੇ ਵਿੱਚ ਉਸ ਨੂੰ ਕਾਬੂ ਕੀਤਾ ਗਿਆ ਹੈ ਤੇ ਉਸ ਦੇ ਕੋਲੋਂ ਇੱਕ ਪਿਸਟਲ ਅਤੇ ਤੀ- ਸੱਤ ਜਿੰਦਾ ਰੌਂਦ ਬਰਾਮਦ ਕੀਤੇ ਗਏ ਹਨ। ਸੀਆਈਏ ਟੂ ਦੇ ਪ੍ਰਭਾਰੀ ਰੁਪਿੰਦਰਪਾਲ ਸਿੰਘ ਨਾਲ ਆਪਾਂ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿ ਇਸ ਵਿਅਕਤੀ ਕੋਲੋਂ ਹੋਰ ਕੀ ਬਰਾਮਦਗੀ ਹੋਈ ਹੈ ਤੇ ਹੁਣ ਇਸ ਵਿਅਕਤੀ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਉੱਪਰ ਲਿਆ ਜਾਏਗਾ ਤੇ ਹੋਰ ਪੁੱਛਗਿੱਛ ਕੀਤੀ ਜਾਏਗੀ ਕਿ ਇਸ ਵਿਅਕਤੀ ਕੋਲੋਂ ਇਹ ਅਸਲਾ ਆਇਆ ਕਿੱਥੋਂ, ਇਹ ਕਿੱਥੋਂ ਲਿਆ ਕੇ ਵੇਚ ਰਿਹਾ ਸੀਗਾ ਤੇ ਕਿੰਨੇ ਅਸਲੇ ਹੁਣ ਤੱਕ ਵੇਚ ਚੁੱਕਿਆ ਹੈ। ਸਰ, ਸੀਆਈਏ ਸਟਾਫ ਵੱਲੋਂ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਗਈ ਹੈ ਜੀ, ਕੀ ਕੁਝ ਬਰਾਮਦ ਹੋਇਆ, ਕਿਹਨੂੰ ਫੜਿਆ ਗਿਆ?
ਇਹ ਜੀ ਮਾਨਯੋਗ ਡੀਜੀਪੀ ਸਾਹਿਬ ਤੇ ਮਾਨਯੋਗ ਡੀਆਈਜੀ ਸਾਹਿਬ ਤੇ ਮਾਨਯੋਗ ਸਾਡੇ ਐਸਐਸਪੀ ਸਾਹਿਬ, ਤੁਹਾਨੂੰ ਪਤਾ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਜੰਗ ਚੱਲ ਰਹੀ ਆ, ਉਸ ਕਰਕੇ ਪੁਲਿਸ ਤੁਹਾਨੂੰ ਪਤਾ ਕਿ ਬਹੁਤ ਮੁਸਤੈਦੀ ਨਾਲ ਕੰਮ ਕਰ ਰਹੀ ਆ। ਤੇ ਸਾਨੂੰ ਇੱਕ ਮੁਖਬਰ ਖਾਸ ਤੋਂ ਪਤਾ ਲੱਗਾ ਸੀ ਕਿ ਆਕਾਸ਼ ਉਰਫ ਗੋਲੂ ਪੰਡਤ, ਜੋ ਕਿ ਪਹਿਲਾਂ ਵੀ ਚਾਰ ਪੰਜ ਮੁਕੱਦਮਿਆਂ ਦੇ ਵਿੱਚ ਹੈ ਤੇ ਸਿਟੀ ਵਨ 'ਚ ਵੀ ਤਿੰਨ ਸੌ ਸੱਤ 'ਚ ਲੋੜੀਂਦਾ ਸੀ, ਕਿ ਉਹ ਆ ਰਿਹਾ ਹੈ। ਤੇ ਜਦੋਂ ਅਸੀਂ ਮੌਕੇ ਤੇ ਗਏ, ਰੇਡ ਕੀਤਾ ਤੇ ਇਸ ਨੂੰ ਪਕੜਿਆ ਤੇ ਇਸ ਕੋਲੋਂ ਇੱਕ ਥਰਟੀ ਦਾ ਪਿਸਟਲ, ਸੱਤ ਜਿੰਦਾ ਰੌਂਦ ਜੋ ਕਿ ਇਹਦੇ ਤੋਂ ਬਰਾਮਦ ਹੋਏ ਨੇ।
ਸਰ, ਇਹ ਕਿੱਥੋਂ ਫੜਿਆ ਗਿਆ ਜੀ?
ਇਹ ਜੀ ਜੋੜੀ ਮੰਦਰ ਦੇ ਲਾਗੋਂ, ਪੁਰਾਣੀ ਚੁੰਗੀ ਫਾਜ਼ਿਲਕਾ ਰੋਡ ਦੇ ਲਾਗੋਂ ਫੜਿਆ ਜੀ।
ਇਹ ਪਤਾ ਲੱਗਿਆ ਜੀ ਕਿੱਥੋਂ ਲੈ ਕੇ ਆਂਦਾ ਸੀਗਾ, ਕਿੱਥੇ ਵੇਚਦਾ ਸੀ?
ਨਹੀਂ ਜੀ, ਇਹ ਹਜੇ ਤਾਂ ਅਗਲਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਤੇ ਅੱਜ ਪੇਸ਼ ਕਰਕੇ ਰਿਮਾਂਡ ਲਵਾਂਗੇ ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਅਗਲੀ ਜੋ ਕਾਰਵਾਈ ਹੋਏਗੀ ਦੱਸਾਂਗੇ।
ਸਤਿ ਸ਼੍ਰੀ ਅਕਾਲ, dainiksavera ਟੀਵੀ ਦੇਖ ਰਹੇ ਹੋ। ਫਾਜ਼ਿਲਕਾ ਦੇ ਐਸਐਸਪੀ ਸਰਦਾਰ ਗੁਰਮੀਤ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਹੇਠ ਸੀਆਈਏ ਟੂ ਪੁਲਿਸ ਨੇ ਸ਼ਰਾਰਤੀ ਅਨਸਰਾਂ ਖਿਲਾਫ ਚਲਾਏ ਅਭਿਆਨ ਤਹਿਤ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਇੱਕ ਵਿਅਕਤੀ ਨੂੰ ਜੋ ਕਿ ਬਾਹਰਲੇ ਸਟੇਟਾਂ ਤੋਂ ਨਜਾਇਜ਼ ਅਸਲਾ ਲਿਆ ਕੇ ਵੇਚਦਾ ਸੀਗਾ, ਅਬੋਹਰ ਦੇ ਵਿੱਚ ਉਸ ਨੂੰ ਕਾਬੂ ਕੀਤਾ ਗਿਆ ਹੈ ਤੇ ਉਸ ਦੇ ਕੋਲੋਂ ਇੱਕ ਪਿਸਟਲ ਅਤੇ ਸੱਤ ਜਿੰਦਾ ਰੌਂਦ ਬਰਾਮਦ ਕੀਤੇ ਗਏ ਹਨ। ਸੀਆਈਏ ਟੂ ਦੇ ਪ੍ਰਭਾਰੀ ਰੁਪਿੰਦਰਪਾਲ ਸਿੰਘ ਨਾਲ ਆਪਾਂ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿ ਇਸ ਵਿਅਕਤੀ ਕੋਲੋਂ ਹੋਰ ਕੀ ਬਰਾਮਦਗੀ ਹੋਈ ਹੈ ਤੇ ਹੁਣ ਇਸ ਵਿਅਕਤੀ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਉੱਪਰ ਲਿਆ ਜਾਏਗਾ ਤੇ ਹੋਰ ਪੁੱਛਗਿੱਛ ਕੀਤੀ ਜਾਏਗੀ ਕਿ ਇਸ ਵਿਅਕਤੀ ਕੋਲੋਂ ਇਹ ਅਸਲਾ ਆਇਆ ਕਿੱਥੋਂ, ਇਹ ਕਿੱਥੋਂ ਲਿਆ ਕੇ ਵੇਚ ਰਿਹਾ ਸੀਗਾ ਤੇ ਕਿੰਨੇ ਅਸਲੇ ਹੁਣ ਤੱਕ ਵੇਚ ਚੁੱਕਿਆ ਹੈ। ਸਰ, ਸੀਆਈਏ ਸਟਾਫ ਵੱਲੋਂ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਗਈ ਹੈ ਜੀ, ਕੀ ਕੁਝ ਬਰਾਮਦ ਹੋਇਆ, ਕਿਹਨੂੰ ਫੜਿਆ ਗਿਆ?
ਇਹ ਜੀ ਮਾਨਯੋਗ ਡੀਜੀਪੀ ਸਾਹਿਬ ਤੇ ਮਾਨਯੋਗ ਡੀਆਈਜੀ ਸਾਹਿਬ ਤੇ ਮਾਨਯੋਗ ਸਾਡੇ ਐਸਐਸਪੀ ਸਾਹਿਬ, ਤੁਹਾਨੂੰ ਪਤਾ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਜੰਗ ਚੱਲ ਰਹੀ ਆ, ਉਸ ਕਰਕੇ ਪੁਲਿਸ ਤੁਹਾਨੂੰ ਪਤਾ ਕਿ ਬਹੁਤ ਮੁਸਤੈਦੀ ਨਾਲ ਕੰਮ ਕਰ ਰਹੀ ਆ। ਤੇ ਸਾਨੂੰ ਇੱਕ ਮੁਖਬਰ ਖਾਸ ਤੋਂ ਪਤਾ ਲੱਗਾ ਸੀ ਕਿ ਆਕਾਸ਼ ਉਰਫ ਗੋਲੂ ਪੰਡਤ, ਜੋ ਕਿ ਪਹਿਲਾਂ ਵੀ ਚਾਰ ਪੰਜ ਮੁਕੱਦਮਿਆਂ ਦੇ ਵਿੱਚ ਹੈ ਤੇ ਸਿਟੀ ਵਨ 'ਚ ਵੀ ਤਿੰਨ ਸੌ ਸੱਤ 'ਚ ਲੋੜੀਂਦਾ ਸੀ, ਕਿ ਉਹ ਆ ਰਿਹਾ ਹੈ। ਤੇ ਜਦੋਂ ਅਸੀਂ ਮੌਕੇ ਤੇ ਗਏ, ਰੇਡ ਕੀਤਾ ਤੇ ਇਸ ਨੂੰ ਪਕੜਿਆ ਤੇ ਇਸ ਕੋਲੋਂ ਇੱਕ ਥਰਟੀ ਦਾ ਪਿਸਟਲ, ਸੱਤ ਜਿੰਦਾ ਰੌਂਦ ਜੋ ਕਿ ਇਹਦੇ ਤੋਂ ਬਰਾਮਦ ਹੋਏ ਨੇ।
ਸਰ, ਇਹ ਕਿੱਥੋਂ ਫੜਿਆ ਗਿਆ ਜੀ?
ਇਹ ਜੀ ਜੋੜੀ ਮੰਦਰ ਦੇ ਲਾਗੋਂ, ਪੁਰਾਣੀ ਚੁੰਗੀ ਫਾਜ਼ਿਲਕਾ ਰੋਡ ਦੇ ਲਾਗੋਂ ਫੜਿਆ ਜੀ।
ਇਹ ਪਤਾ ਲੱਗਿਆ ਜੀ ਕਿੱਥੋਂ ਲੈ ਕੇ ਆਂਦਾ ਸੀਗਾ, ਕਿੱਥੇ ਵੇਚਦਾ ਸੀ?
ਨਹੀਂ ਜੀ, ਇਹ ਹਜੇ ਤਾਂ ਅਗਲਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਤੇ ਅੱਜ ਪੇਸ਼ ਕਰਕੇ ਰਿਮਾਂਡ ਲਵਾਂਗੇ ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਅਗਲੀ ਜੋ ਕਾਰਵਾਈ ਹੋਏਗੀ ਦੱਸਾਂਗੇ।
ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ।